ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਪਾਰਟੀ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਇੰਚਾਰਜ ਮਨੀਸ਼ ਸੋਦੀਆ ਜੀ ਪੰਜਾਬ ਦੇ ਪ੍ਰਧਾਨ ਸ੍ਰੀ ਅਮਨ ਅਰੋੜਾ ਜੀ ਕੈਬਨਟ ਮੰਤਰੀ ਪੰਜਾਬ ਅਤੇ ਸਮੁੱਚੀ ਪਾਰਟੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਦੇ ਹੋਏ ਮੈਨੂੰ ਆਮ ਆਦਮੀ ਪਾਰਟੀ ਦੇ ਵਿਰਾਸਤ ਸੇਵਾ ਸੰਗਠਨ ਵਿੰਗ ਪੰਜਾਬ ਦੇ ਵਿੱਚ ਜਿਹੜੀ ਸਟੇਟ ਸੈਕਟਰੀ ਨੁਯੁਕਤ ਕਰਕੇ ਵੱਡੀ ਜ਼ਿੰਮੇਵਾਰੀ ਦਿੱਤੀ ਆ ਕਿਉਂਕਿ ਜਦੋਂ ਤੇ ਆਮ ਆਦਮੀ ਪਾਰਟੀ ਬਣੀ ਆ ਤਾਂ ਉਸੇ ਸਮੇਂ ਤੋਂ ਲੈ ਕੇ ਮੈਨੂੰ ਵੱਖ-ਵੱਖ ਜਿਹੜੇ ਉਹਦਿਆਂ ਤੇ ਜ਼ਿੰਮੇਵਾਰੀ ਦਿੱਤੀ ਗਈ ਆ ਤੇ ਮੈਂ ਵੱਖੂਬੀ ਤਰੀਕੇ ਦੇ ਨਾਲ ਨਿਭਾਉਂਦਾ ਰਿਹਾ ਤੇ ਵੱਖ-ਵੱਖ ਰਾਜਾਂ ਦੇ ਵਿੱਚ ਜਦੋਂ ਕਿਤੇ ਵੀ ਇਲੈਕਸ਼ਨ ਹੁੰਦੇ ਜਾਂ ਪੰਜਾਬ ਦੇ ਵਿੱਚ ਕਿਤੇ ਵੀ ਇਲੈਕਸ਼ਨ ਹੁੰਦੇ ਤਾਂ ਪਾਰਟੀ ਦੇ ਸੰਗਠਨ ਦੇ ਵੱਲੋਂ ਮੈਨੂੰ ਜ਼ਿੰਮੇਵਾਰੀ ਦੇ ਕੇ ਭੇਜਿਆ ਜਾਂਦਾ ਤੇ ਹੁਣ ਮੈਨੂੰ ਇਸ ਸੰਗਠਨ ਦੇ ਵਿੱਚ ਜਿਹੜੀ ਵਿਰਾਸਤ ਸੇਵਾ ਸੰਗਠਨ ਪੰਜਾਬ ਆ ਉਹਦੀ ਜ਼ਿੰਮੇਵਾਰੀ ਮਿਲੀ ਆ ਸੈਕਟਰੀ ਦੀ ਮੈਂ ਪੂਰੀ ਇਮਾਨਦਾਰੀ ਅਤੇ ਤਨਦੇਹੀ ਦੇ ਨਾਲ ਨਿਭਾਉਂਦਾ ਰਹਾਂਗਾ ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਹਰ ਸਮੇਂ ਹਰ ਵਕਤ ਜਿਹੜਾ ਕੰਮ ਕਰਦਾ ਰਹਾਂਗਾ ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਸਰਕਾਰੀ ਤੋਂ ਪੂਰੀ ਤਰ੍ਹਾਂ ਖੁਸ਼ ਨੇ ਕਿਉਂਕਿ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੰਨੇ ਕੰਮ ਹੁਣ ਤੱਕ ਕੀਤੇ ਨੇ ਉਹ ਪਿਛਲੀਆਂ ਸਰਕਾਰਾਂ ਜਿਹੜੀਆਂ ਰਹੀਆਂ ਰਵੈਤੀ ਪਾਰਟੀਆਂ ਉਹ ਨਹੀਂ ਕਰ ਸਕੀਆਂ ਤੇ ਆਉਣ ਵਾਲੀਆਂ ਵਿਧਾਨ ਸਭਾ ਜਿਹੜੀਆਂ 2027 ਦੀਆਂ ਨੇ ਉਹਨਾਂ ਦੇ ਵਿੱਚ ਵੀ ਪੰਜਾਬ ਦੇ ਲੋਕ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸੂਬੇ ਦਾ ਮੋੜ ਤੋਂ ਮੁੱਖ ਮੰਤਰੀ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਨੇ ਤੇ ਲੋਕ ਬੜੇ ਖੁਸ਼ ਨੇ ਕਿ ਆਮ ਆਦੀ ਪਾਰਟੀ ਸਰਕਾਰ ਨੇ ਜੋ-ਜੋ ਵਾਦੇ ਕੀਤੇ ਉਹ ਇੱਕ-ਇੱਕ ਕਰਕੇ ਪੂਰੇ ਕੀਤੇ ਜਾ ਰਹੇ ਨੇ ਤੇ ਆਮ ਆਦੀ ਪਾਰਟੀ ਸਰਕਾਰ ਆਮ ਲੋਕਾਂ ਦੇ ਲਈ ਕੰਮ ਕਰ ਰਹੀ ਹੈ ਕਿਸ ਤਰ੍ਹਾਂ ਦੇਖਦੇ ਇਸ ਵਾਰੀ ਪੰਜ ਪਾਰਟੀਆਂ ਚੋਣ ਮੈਦਾਨ ਵਿੱਚ ਹੋਣਗੀਆਂ ਤੇ ਅਕਾਲੀ ਦਲ ਪੁਨਰ ਸਿਰ ਜਿੱਤੀ ਵੀ ਆਵੇ ਬੀਜਪੀ ਤੁਹਾਡੀ ਵੀ ਹੋਗੀ ਆਪ ਪਾਰਟੀ ਕਾਂਗਰਸ ਵੀ ਕਿਸ ਕਿਸ ਨਾਲ ਮੁਕਾਬਲਾ ਮੰਨ ਨਹੀਂ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਕਿਉਂਕਿ ਆਮ ਆਦੀ ਪਾਰਟੀ ਦੇ ਸਰਕਾਰ ਨੇ ਕੰਮ ਇਹਨੇ ਕੀਤੇ ਨੇ ਕਿ ਸੂਬੇ ਦੇ ਜਿਹੜੇ ਲੋਕ ਨੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹ ਦੁਬਾਰਾ ਸਰਕਾਰ ਬਣਾਉਣ ਲਈ ਤਾਬਲੇ ਨੇ ਤੁਸੀਂ ਦੇਖੋ ਪਹਿਲੀਆਂ ਸਰਕਾਰਾਂ ਦੇ ਵਿੱਚ ਨੌਕਰੀਆਂ ਜਿਹੜੀਆਂ ਥੋੜੀਆਂ ਮੋਟੇ ਦਿੰਦੇ ਉਹ ਵੀ ਰਿਸਵਤ ਲਈ ਜਾਂਦੀ ਪਰ ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣੀਆ ਤਾਂ ਹੁਣ ਤੱਕ 65000 ਦੇ ਕਰੀਬ ਜਿਹੜੀ ਅਸੀਂ ਨੌਕਰੀਆਂ ਦਿੱਤੀਆਂ ਨੇ ਉਹ ਬਿਨਾ ਕਿਸੇ ਸਪਾਰਸ ਤੋਂ ਤੇ ਮੈਟ ਦੇ ਆਧਾਰ ਤੇ ਦਿੱਤੀਆਂ ਨੇ ਜੀ ਤੇ ਸੂਬੇ ਦੇ ਵਿੱਚ ਜਿਹੜਾ 600 ਬਿਜਲੀ ਜਮਟਾ ਉਹ ਮਾਫ ਆ ਤੇ 85% ਘਰਾਂ ਦੇ ਜਿਹੜੇ ਵੈਲਿਊ ਜ਼ੀਰੋ ਆ ਰਹੇ ਨੇ ਸੂਬੇ ਦੇ ਵਿੱਚ ਜਿਹੜਾ ਸਿਹਤ ਸਭਾਵ ਨੂੰ ਲੈ ਕੇ ਵੱਡਾ ਪੱਧਰ ਤੇ ਸੁਧਾਰ ਕੀਤਾ ਮੁਹੱਲਾ ਕਲੀਨਿਕ ਜਿਹੜੇ ਖੋਲੇ ਗਏ ਨੇ ਤੇ ਹਸਪਤਾਲਾਂ ਦੇ ਵਿੱਚ ਦਵਾਈਆਂ ਮੁਕਤ ਨੇ ਹਰ ਤਰ੍ਹਾਂ ਦੇ ਟੈਸਟ ਮੁਕਤ ਹੋਰੇ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਵੱਡੀ ਪੱਧਰ ਤੇ ਸੁਧਾਰ ਕੀਤਾ ਸਕੂਲ ਆਫ ਫੈਮਿਨਸ ਲਾ ਲਓ ਜਾਂ ਹੋਰ ਜਿੰਨੇ ਵੀ ਸੁਧਾਰ ਹੋਏ ਨੇ ਤੇ ਇਸ ਤੋਂ ਇਲਾਵਾ ਜਿਹੜਾ ਕਿਸਾਨਾਂ ਨੂੰ 24 ਘੰਟੇ ਬਿਜਲੀ ਦਿੱਤੀ ਖੇਤਾਂ ਨੂੰ ਤੇ ਨਾਲ ਹੀ ਜਿਹੜਾ ਖੇਤਾਂ ਨੂੰ ਨਹਿਰੀ ਪਾਣੀ ਲਾਇਆ ਪੰਜਾਬ ਦੇ ਵਿੱਚ ਜਿਹੜੀ ਸੜਕ ਸੁਰੱਖਿਆ ਫੋਰਸ ਬਣਾਈ ਗਈ ਆ ਅੱਜ ਤੱਕ ਦੇਸ਼ ਦੇ ਵਿੱਚ ਕਿਸੇ ਵੀ ਰਾਜ ਨੇ ਜਿਹੜੀ ਅਜਿਹੀ ਸੁਰੱਖਿਆ ਫੋਰਸ ਨਹੀਂ ਬਣਾਈ ਤੇ ਪੰਜਾਬ ਦੇ ਵਿੱਚ ਜਿਹੜਾ ਦੇਸ਼ ਦਾ ਪਹਿਲਾ ਸੂਬਾ ਪੰਜਾਬ ਆ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਦੇ ਵਿੱਚ ਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ 107 ਜਿਹੜੇ ਇਮਾਨਦਾਰੀ ਦੇ ਨਾਲ ਕੰਮ ਕੀਤਾ ਜਾ ਰਹੇ ਤੇ ਲੋਕ ਉਹਨਾਂ ਤੋਂ ਖੁਸ਼ ਨੇ ਤੇ 2000 27 ਦੀਆਂ ਇਲੈਕਸ਼ਨਾਂ ਦੇ ਵਿੱਚ ਜਿਹੜੀ ਆਮ ਆਦੀ ਪਾਰਟੀ ਆ ਉਹ ਹੁੰਜਾ ਫਿਰ ਦਿੱਤਾ ਪ੍ਰਾਪਤ ਕਰਕੇ ਮੁੜ ਆਪਣੀ ਸਰਕਾਰ ਬਣਾਉਗੀ 2027 ਚ ਕੀ ਲੰਦਾ ਵੀ ਵੱਡੀ ਜਿੰਮੇਵਾਰੀ ਦੇ ਸਕਦੀ ਹੈ ਸਰਕਾਰ ਕਿਉਂ ਲਗਾਤਾਰ ਤੁਸੀਂ ਵਫਾਦਾਰੀ ਨਾਲ ਕੰਮ ਕਰਦੇ ਦੇਖੋ ਜੀ ਮੈਨੂੰ ਸਰਕਾਰ ਦੇ ਵਿੱਚ ਵੀ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਪਹਿਲਾਂ ਪਲਾਨਿੰਗ ਬੂਰੋ ਦਾ ਜਿਹੜਾ ਚੇਅਰਮੈਨ ਲਾਇਗਾਇਆ ਗਿਆ ਸੀ ਤੇ ਹੁਣ ਅਗਸਤ ਮਹੀਨੇ ਦੇ ਵਿੱਚ ਮੈਨੂੰ ਅਪਰੂਵਮੈਂਟ ٹرسٹ ਨਾਬਾ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਆ ਕਿਉਂਕਿ ਜਿਸ ਦਿਨ ਤੋਂ ਪਾਰਟੀ ਬਣੀ ਆ ਉਸੇ ਦਿਨ ਤੋਂ ਲੈ ਕੇ ਵਫਾਦਾਰੀ ਦੇ ਨਾਲ ਇਮਾਨਦਾਰੀ ਨਾਲ ਮਨ ਤਰਨ ਦੇ ਜਿਹੜਾ ਹਰ ਪਖਤ ਜਿਹੜਾ ਪਾਰਟੀ ਨੂੰ ਸਮਰਪਿਤ ਹੋ ਕੇ ਕੰਮ ਕਰ ਰਹੇ ਹਾਂ ਉਹਦੇ ਖੁਸ਼ੀ ਨੂੰ ਕਿਸ ਤਰ੍ਹਾਂ ਸੰਦਰ ਕਰਦੇ ਹਾਂ ਦੇਖੋ ਜੀ ਇਹ ਇਲਾਕੇ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਡੀ ਪੱਧਰ ਤੇ ਪੰਜ ਸਰਪੰਚ ਆਮ ਆਦੀ ਪਾਰਟੀ ਦੇ ਵਲੰਟੀਅਰ ਅੱਜ ਵਧਾਈਆਂ ਦੇਣ ਲਈ ਪਹੁੰਚੇ ਨੇ ਤੇ ਉਹਨਾਂ ਨੇ ਪਾਰਟੀ ਦਾ ਧੰਨਵਾਦ ਵੀ ਕੀਤਾ ਕਿ ਤੁਸੀਂ ਵੱਡੇ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਵੀ ਪਾਰਟੀ ਦਾ ਤਹਿਦਲੋਂ ਦੁਆਰਾ ਫਿਰ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਉਹਨੂੰ ਬਾਖੂਬੀ ਤਰੀਕੇ ਨਾਲ ਪੂਰੀ ਮਿਹਨਤ ਦੇ ਨਾਲ ਪਾਰਟੀ ਦੀ ਚੜ੍ਹਦੀ ਕਲਾ ਲਈ ਆਪਾਂ ਨਵਾਵਾਂਗੇ ਅੱਜ ਅਸੀਂ ਚੇਅਰਮੈਨ ਸਾਹਿਬ ਨੂੰ ਵਧਾਈਆਂ ਦੇਣ ਲਈ ਪਹੁੰਚੇ ਆ ਅਸੀਂ ਸਾਡੀ ਸਾਰੀ ਹੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸੁਪਰੀਮੋ ਨੇ ਸਾਡੇ ਤੇ ਅਮਨ अरोड़ा ਜੀ ਪੰਜਾਬ ਪ੍ਰਧਾਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਮਨੀਸ਼ ਸ਼ੋਧਿਆ ਜੀ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੱਕ ਇਮਾਨਦਾਰ ਬੰਦੇ ਨੂੰ ਇਮਾਨਦਾਰ ਆਦਮੀ ਨੂੰ ਇਹ ਜੋ ਜ਼ਿੰਮੇਵਾਰੀ ਦਿੱਤੀ ਆ ਬਰਾਸਤ ਸੇਵਾ ਸੰਗਠਨ ਪੰਜਾਬ ਦੇ ਸੈਕਟਰੀ ਦੀ ਨਿਯੁਕਤੀ ਕੀਤੀ ਆ ਅਸੀਂ ਸਾਰੀ ਹੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਆਮ ਆਦਮੀ ਪਾਰਟੀ ਜਿਹੜੀ ਹੈ ਇਹ ਇਮਾਨਦਾਰ ਬੰਦੇ ਜਿਹੜੇ ਚੰਗੇ ਸੁਭਾਅ ਦੇ ਬੰਦੇ ਨੇ ਉਹਨਾਂ ਨੂੰ ਅੱਗੇ ਲਿਆ ਰਹੀ ਹੈ ਤੇ ਅਸੀਂ ਬਹੁਤ ਧੰਨਵਾਦਾਂ ਸਰਦਾਰ ਪੰਗਵੰਤ ਸਿੰਘ ਮਾਨ ਜੀ ਦਾ ਸ੍ਰੀ ਅਰਵਿੰਦ ਕੇਜਰੀਵਾਲ ਦਾ ਜੋ ਕਿ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਇਦਾਂ ਦੇ ਅਹੁਦੇ ਨਾਲ ਉਹ ਦੇ ਕੇ ਇਲਾਕੇ ਦਾ ਜਿਹੜਾ ਮਾਣ ਹੈ ਉਹ ਵਲੰਟੀਅਰਾਂ ਦੇ ਵਿੱਚ ਬਹੁਤ ਵਧਿਆ ਤਾਂ ਕਿ ਅਸੀਂ ਅੱਗੇ ਤੋਂ ਵੀ ਆਸ ਕਰਦੇ ਹਾਂ ਵੀ ਉਹਨਾਂ ਨੂੰ ਹੋਰ ਵੀ ਹਲਕੀਆਂ ਜ਼ਿੰਮੇਵਾਰੀਆਂ ਸੌਂਪੋ ਤਾਂ ਕਿ ਆਪਣਾ ਜਿਹੜਾ ਹਲਕਾ ਵਧੀਆ ਇੱਕ ਚੰਗਾ ਆਮ ਆਦਮੀ ਪਾਰਟੀ ਨੂੰ ਬਲਬੁੱਤਾ ਮਿਲ ਸਕੇ ਧੰਨਵਾਦ ਆਮ ਆਦਮੀ ਪਾਰਟੀ ਚ ਸਾਡੇ ਨਾਬੇ ਹਲਕੇ ਤੋਂ ਸਾਡੇ ਨੌਜਵਾਨਾ ਗੁਰਜਸ ਸਿੰਘ ਵਾਲਾ ਜੀ ਜੋ ਲੰਬੇ ਸਮੇਂ ਤੋਂ ਪਾਰਟੀ ਦੀ ਸੇਵਾ ਕਰ ਰਹੇ ਨੇ ਤੇ ਇਲਾਕੇ ਦੇ ਵਿੱਚ ਹਲਕੇ ਦੇ ਵਿੱਚ ਬਹੁਤ ਵਧੀਆ ਉਹਨਾਂ ਦਾ ਮਾਨ ਸਤਕਾਰ ਹੈ ਤੇ ਲੰਬੇ ਸਮੇਂ ਤੋਂ ਮਿਹਨਤ ਕਰ ਰਹੇ ਨੇ ਅੱਜ ਹੋਰ ਵੀ ਸਨਮਾਨ ਦੇ ਕੇ ਪਾਰਟੀ ਨੇ ਉਹਨਾਂ ਨੂੰ ਜਿਹੜਾ ਹੈ ਸਟੇਟ ਸੈਕਟਰੀ ਨਿਯੁਕਤ ਕੀਤਾ ਹੈ ਬਹੁਤ ਬਹੁਤ ਧੰਨਵਾਦ ਅਰਵਿੰਦ ਕੇਜਰੀਵਾਲ ਜੀ ਦਾ ਸਰਦਾਰ ਭਗਵੰਤ ਮਾਨ ਜੀ ਦਾ ਮਨੀਸ਼ ਸੋਵਦੀਆ ਜੀ ਦਾ ਸਮੁੱਚੀ ਲੀਡਰਸ਼ਿਪ ਦਾ ਤੇ ਪੂਰੇ ਹਲਕੇ ਦਾ ਮਾਣ ਵਧਾਇਆ ਲੋਕਾਂ ਦਾ ਮਾਣ ਵਧਾਇਆ ਤੇ ਹੌਣ ਵਾਲੇ ਸਮੇਂ ਦੇ ਵਿੱਚ ਵੀ ਤੇ ਵਲੰਟੀਅਰਾਂ ਦੇ ਵਿੱਚ ਬਹੁਤ ਵਧੀਆ ਉਹਨਾਂ ਦਾ ਸਤਿਕਾਰ ਹੈ ਤੇ ਪਾਰਟੀ ਨੂੰ ਅਸੀਂ ਇਹੀ ਚਾਹੁੰਦੇ ਆਂ ਵੀ ਪਾਰਟੀ ਨੂੰ ਇਹ ਜਿਹੜੇ ਈਮਾਨਦਾਰ ਚੇਅਰਮੈਨ ਸਾਹਿਬ ਵਰਗੇ ਬੰਦੇ ਨੇ ਉਹਨਾਂ ਨੂੰ ਅੱਗੇ ਲੈ ਕੇ ਆਉਣ। ਧੰਨਵਾਦ ਜੀ।